ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸ਼ੇਰਪੁਰ ਆਏ ਸੀਗੇ ਜੀ। ਬਾਈ ਨੇ ਕੋਈ 2-3 ਸਾਲਾਂ ਤੋਂ ਫਾਰਮ ਕੀਤਾ ਜੀ ਨਵਾਂ। ਪਹਿਲਾਂ ਉਹ ਬਾਈ ਜਿੱਥੇ ਸਾਹਮਣੇ ਤੁਸੀਂ ਪੱਖਾ ਲੱਗਿਆ ਦੇਖ ਰਹੇ ਆ, ਸਾਹਮਣੇ ਉਧਰ ਅੰਦਰ ਪਸ਼ੂ ਰੱਖੇ ਹੋਏ ਸੀ ਜੀ। ਦੋ ਗਾਵਾਂ ਤੋਂ ਬਾਈ ਨੇ ਸ਼ੁਰੂ ਕੀਤਾ ਜੀ ਸ਼ੁਰੂ ਚ, ਤੇ ਹੁਣ ਬਾਈ ਕੋਲੇ ਕਰੀਬ 6-7 ਗਾਵਾਂ ਜੀ ਤੇ 2-3 ਵੱਛੀਆਂ ਤਿਆਰ ਹੋਈਆਂ ਵਾਂਗਾਂ। ਤੇ ਸਾਰੀ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ ਜੀ। ਅੱਜ ਆਪਣਾ ਇੱਧਰ ਦਾ ਟੂਰ ਸੀਗਾ ਜੀ, ਬਰਨਾਲਾ ਮਲੇਰਕੋਟਲਾ ਨਹੀਂ, ਬਰਨਾਲਾ ਸੁਨਾਮ ਸੰਗਰੂਰ ਸਾਈਡ ਦਾ ਜੀ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ 9815843096 ਤੇ ਮੇਰੇ ਹੈਲੋ ਲਿਖ ਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਮੰਨ ਲਓ ਮੇਰੇ ਨੰਬਰ ਤੇ ਭੇਜ ਸਕਦੇ ਆ ਜੀ, ਜਿਹੜਾ ਬੰਦਾ ਆਪਣੇ ਟੂਰ ਗਰੁੱਪ 'ਚ ਐਡ ਹੋਣਾ ਚਾਹੁੰਦਾ ਜੀ। ਹਾਂ, ਟੂਰ ਗਰੁੱਪ 'ਚ ਕੇਵਲ ਉਹੀ ਬੰਦੇ ਐਡ ਹੋਣ ਜੀ ਜਿਹੜੇ ਆਪਾਂ ਨੂੰ ਬੁਲਾਉਣਾ ਚਾਹੁੰਦੇ ਆ। ਹਾਂ, ਜੇ ਕਿਸੇ ਨੇ ਕੋਈ ਰਾਏ ਲੈਣੀ ਆ ਤਾਂ ਸਿੱਧੀ ਕਾਲ ਕਰ ਸਕਦੇ ਆ ਜੀ। ਟੂਰ ਗਰੁੱਪ 'ਚ ਆਪਾਂ ਕੋਈ ਮੰਨ ਲਓ ਵੀ ਰਾਏ ਸੰਬੰਧੀ ਕੁਛ ਨਹੀਂ ਕਰਦੇ, ਉਹ 'ਚ ਇਕੱਲੇ ਆਪਾਂ ਟੂਰ ਪਾਉਣੇ ਆ ਜੀ। ਠੀਕ ਹੈ ਜੀ। ਬਾਈ ਕੋਲੇ ਆਏ ਸੀ, ਬਾਈ ਦੀਆਂ ਪੰਜ ਗਾਵਾਂ ਰਿਪੀਟਰ ਸੀਗੀਆਂ ਜੀ। ਠੀਕ ਹੈ ਜੀ। ਪ੍ਰਮਾਤਮਾ ਦੀ ਕਿਰਪਾ ਨਾਲ ਦੋ ਤਾਂ ਚਲੋ ਆ ਗੱਭਣ ਚੈੱਕ ਪਾਸ ਹੀ ਹੋ ਗਈਆਂ, ਕਿਉਂ ਬਾਈ ਜੀ ਲਿਖਣੋਂ ਹਟ ਗਏ ਸੀਗੇ, ਕਹਿੰਦੇ ਵੀ ਸਾਨੂੰ ਪਤਾ ਨਹੀਂ ਆ ਇਹ 2 ਕੁ ਮਹੀਨਿਆਂ ਦੀ ਗਾਂ ਲੱਗਦੀ ਹੈ ਜੀ, ਪਰ ਫਿਰ ਵੀ ਬਾਈ ਨੂੰ ਮੈਂ ਕਿਹਾ ਵੀ ਚੈੱਕ ਕਰਵਾ ਲਿਓ ਜੀ ਇੱਕ ਵਾਰੀ, 2 ਮਹੀਨਿਆਂ ਤੋਂ ਹਜੇ ਘੱਟ ਆ ਜੀ। ਆਹ ਗਾਂ ਨੂੰ ਮੈਨੂੰ ਇਹ ਲੱਗਿਆ ਵੀ ਵਾਹਵਾ ਟਾਈਮ ਹੋ ਗਿਆ, 3 3.5 ਮਹੀਨਿਆਂ ਦੀ ਗੱਭ ਹੈ। ਕਿਉਂ ਬਾਈ ਜੀ ਕਹਿੰਦੇ ਵੀ ਬਹੁਤ ਟਾਈਮ ਲਿਖਦੇ ਰਹੇ ਆ, ਪਰ ਵੀ ਮਨ ਹੀ ਅੱਕ ਗਿਆ ਵੀ ਹੁਣ ਲਿਖਿਆ ਹੀ ਨਹੀਂਗਾ, ਯਾਦ ਹੀ ਨਹੀਂਗਾ। ਠੀਕ ਆ, ਦੋ ਗਾਵਾਂ ਦਾ ਯਾਦ ਨਹੀਂ ਸੀਗਾ। ਆਹ ਗਾਂ ਬਾਈ ਇਹਨਾਂ ਦੀ ਜ਼ਿਆਦਾ ਰਿਪੀਟਰ ਆ ਜਿਹੜੀ ਬਹੁਤ ਜ਼ਿਆਦਾ। ਇਹਨੂੰ ਬਾਈ ਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਆਹ ਅਗਲੇ ਮਹੀਨੇ ਦੀ 25 ਤਰੀਕ ਨੂੰ ਸਾਲ ਹੋ ਜਾਊਗਾ ਜੀ।
ਸਾਲ ਹੋ ਜਾਊਗਾ ਜੀ, ਠੀਕ ਹੈ।
ਹਾਂਜੀ ਹਾਂ।
ਤੇ ਆਹ ਗਾਂ ਨੂੰ 2 ਸਾਲ ਹੋ ਗਏ ਜੀ ਸੂਈ ਨੂੰ, ਕਿੱਟ ਵੀ ਲਵਾ ਚੁੱਕੇ ਆ ਬਾਈ ਜੀ, ਪਰ ਕਿੱਟ ਇਹਨਾਂ ਨੇ ਫਰਵਰੀ ਚ ਲਵਾਈ ਸੀ ਜੀ ਤੇ 2.5 3 ਕਿਲੋ ਦੁੱਧ ਤੇ ਹੀ ਆਈ ਹੈ ਜੀ। ਕਿੰਨੇ ਦੀ ਖਰੀਦੀ ਸੀ ਬਾਈ ਜੀ ਇਹ ਗਾਂ ਆਪਣੀਆਂ ਸ਼ੁਰੂ ਵਾਲੀਆਂ ਗਾਵਾਂ ਚ?
ਹਾਂਜੀ ਹਾਂ, ਜਦੋਂ ਕੰਮ ਤੋਰਿਆ ਜੀ ਉਦੋਂ ਮਹੀਨੇ ਬਾਅਦ ਲਿਆਂਦੀ ਸੀ ਇਹ।
ਹਾਂਜੀ, ਠੀਕ ਹੈ ਜੀ।
ਇਹ ਉਦੋਂ 49,000 ਦੀ ਲਿਆਂਦੀ ਸੀ।
ਬਹੁਤ ਘੱਟ ਲਈ ਸੀ ਹਨਾ ਜੀ।
ਹਾਂ, ਪਰ ਦੁੱਧ ਮੇਰੇ ਕੋਲ 22 ਲੀਟਰ ਕਰ ਗਈ ਸੀ ਜੀ।
ਅੱਛਾ, ਉਦੋਂ ਤੁਸੀਂ 49,000 ਦੀ ਫਿਰ ਕਿਹੜੀ ਕੰਡੀਸ਼ਨ ਚ ਲਈ ਸੀ ਜੀ ਇਹ?
ਤਾਜ਼ੀ ਸੂਈ ਹੋਈ ਸੀ ਜੀ।
ਅੱਛਾ, ਤਾਜੀ ਸੂਈ ਹੈ।
ਹਾਂਜੀ ਹਾਂ, ਮਗਰ ਬੱਚਾ ਜੀ।
ਮੰਨ ਲਓ ਰੇਟ ਫਿਰ ਇੰਨੇ ਘੱਟ ਸੀ ਹਨਾ ਉਦੋਂ, ਆਪਾਂ ਭੁੱਲ ਜਾਂਦੇ ਵੀ ਹੁਣ ਤਾਂ ਰੇਟ ਬਹੁਤ ਜ਼ਿਆਦਾ ਹੈ ਨਾ ਜੀ।
ਹਾਂਜੀ ਹਾਂ।
ਉਦੋਂ ਗਾਵਾਂ ਦੇ ਚਲੋ ਰੇਟ ਘੱਟ ਸੀ। ਤੇ ਇਹ ਗਾਂ ਬਾਈ ਜੀ?
ਇਹ ਸਾਰਿਆਂ ਨਾਲੋਂ ਮੇਰੇ ਫਾਰਮ ਦੀ ਮਹਿੰਗੀ ਗਾਂ ਹੈ ਜੀ।
ਇਹ ਜੀ ਕੀ ਰੇਟ ਦੀ?
ਹਾਂਜੀ ਹਾਂ, ਸਿੰਗਾਂ ਵਾਲੀ ਇਹ ਬਸ ਇੱਕ ਨਾ ਮਸ਼ਹੂਰ ਯੂਟਿਊਬਰ ਆ, ਉਹਦੀ ਵੀਡੀਓ ਦੇਖ ਕੇ ਕਲੇਰਾ ਪਿੰਡ ਤੋਂ ਲਿਆਂਦੀ ਸੀ।
ਹਾਂਜੀ। ਅੱਛਾ, ਕਲੇਰਾ ਨਾਨਕਸਰ ਕਲੇਰਾ ਜੀ?
ਨਹੀਂ ਇੱਧਰ, ਹਾਂਜੀ ਇੱਥੇ ਨਾਨਕਸਰ ਸ਼ਾਇਦ ਨਹੀਂ, ਨਹੀਂ ਨਾ, ਨਾਲ ਹੀ ਹੈ ਜੀ ਆਪਣੇ, ਇੱਥੋਂ 7-8 ਕਿਲੋਮੀਟਰ ਹੈ।
ਹਾਂ, ਜਗਰਾਉਂ ਕੋਲੇ ਹੀ। ਅੱਛਾ, ਨਾਲ ਹੀ ਆ, ਠੀਕ ਹੈ ਜੀ। ਹਾਂਜੀ
ਬਸ ਸਵੇਰੇ ਸਾਨੂੰ 7 ਵਜੇ ਵੀਡੀਓ ਦੇਖੀ, 10 ਮਿੰਟਾਂ ਹੀ ਪਹੁੰਚ ਗਏ।
ਹਾਂਜੀ।
ਜਦੋਂ ਗਏ ਉਹ ਕਹਿੰਦੇ ਸਾਡੇ ਸਾਰੀਆਂ ਗਾਵਾਂ ਵਿਕ ਗਈਆਂ, ਖੜੀ ਹੈ।
ਅੱਛਾ ਜੀ, ਠੀਕ ਹੈ ਜੀ।
ਲੇਵਾ ਲੂਵਾ ਵਧੀਆ ਸੀ, ਘਰ ਵਿੱਚ ਹੋਈ ਉਦੋਂ ਉਸ ਟਾਈਮ 10 ਲੀਟਰ ਕੱਢਿਆ ਤੇ 2 ਮਹੀਨੇ, 2-2.5 ਮਹੀਨੇ ਸੂਈ ਹੋਈ ਸੀ।
ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਵੀ ਇਹਦੇ ਮਹੀਨਾ ਕੁ ਹੋ ਗਿਆ ਟੀਕਾ ਭਰਾਏ ਨੂੰ।
ਠੀਕ ਹੈ ਜੀ।
ਉਹ ਸਾਰਿਆਂ ਨਾਲੋਂ ਮਹਿੰਗੀ ਆਈ ਹੋਈ ਹੈ 84,000 ਦੀ ਇਹ।
84,000 ਦੀ। ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂ। ਤੇ ਮੇਰੇ ਕੋਲ ਆ ਕੇ ਮਹੀਨੇ ਬਾਅਦ ਸਮਝ ਲਓ ਵੀ ਬੱਚਾ ਸੁੱਟ ਗਈ, ਫਲ ਸੁੱਟ ਗਈ ਅਪ੍ਰੈਲ ਚ।
ਠੀਕ ਹੈ ਜੀ।
ਬਸ ਉਦੋਂ ਬਾਅਦ ਰਹੀ ਨਹੀਂ ਹੈਗੀ। ਹੁਣ ਸਮਝ ਲਓ ਇਹ ਉਹ ਦੇਖੀਏ ਤਾਂ ਇਹਨੂੰ 1 ਸਾਲ ਤੋਂ ਉੱਤੇ ਹੋ ਗਈ, 8 ਮਹੀਨੇ ਸੂਈ ਨੂੰ।
1 ਸਾਲ ਤੋਂ 8 ਮਹੀਨੇ ਜੀ, ਮੰਨ ਲਓ 2 ਸਾਲ ਹੋ ਗਏ ਜੀ, ਹੈ 20 ਮਹੀਨੇ ਹੋ ਗਏ ਜੀ।
ਹਾਂਜੀ ਹਾਂ, 20 ਮਹੀਨੇ ਹੋ ਗਏ।
ਠੀਕ ਆ। ਹਾਂ, ਵੈਸੇ ਬਾਈ ਜੀ ਇਹ ਗੱਭਣ ਲੱਗ ਰਹੀ ਹੈ ਹੁਣ ਇਸ ਟਾਈਮ ਤੇ, ਮੈਂ ਤੁਹਾਨੂੰ ਦੱਸਿਆ ਵੀ ਹੈ, ਪਰ ਫਿਰ ਵੀ ਤੁਸੀਂ ਇੱਕ ਵਾਰੀ ਚੈੱਕ ਜ਼ਰੂਰ ਕਰਾ ਲਿਓ ਜੀ।
ਹਾਂਜੀ ਹਾਂ, ਠੀਕ ਹੈ।
ਫਾਰਮ ਬਾਈ ਨੇ ਬਹੁਤ ਸੋਹਣਾ ਬਣਾਇਆ ਹੋਇਆ ਜੀ ਖੇਤ 'ਚ, ਚਲੋ ਪਾਈਆਂ ਦਾ ਚਾਦਰਾਂ, ਉਦੋਂ ਰਿਵਾਜ ਵੀ ਇਹਨਾਂ ਦਾ ਸੀਗਾ ਜੀ। ਪਾਸੇ ਦਰਖਤ ਦਰੁਖਤ ਲਾਏ ਆ ਬਈ, ਗਰਮੀ ਨਹੀਂ ਕੋਈ ਵੀ 1% ਵੀ ਆਉਂਦੀ ਜੀ। ਚਲੋ ਅੱਜ ਤਾਂ ਮੌਸਮ ਵੀ ਠੀਕ ਆ, ਪਰ ਵਧੀਆ ਮੰਨ ਲਓ ਵੀ ਫਾਰਮ ਦਾ ਸਿਸਟਮ ਬਣਾਇਆ ਬਾਈ ਨੇ। ਪਹਿਲਾਂ ਅੰਦਰ ਕੰਮ ਕੀਤਾ ਸੀ ਉੱਥੇ, ਤੇ ਚਲੋ ਬਾਅਦ ਚ ਇਹਨਾਂ ਨੇ ਕਿਹਾ ਵੀ ਕੰਮ ਵਧਾਵਾਂਗੇ। ਠੀਕ ਆ ਬਾਈ ਜੀ, ਕਿੰਨੇ ਪੈਸੇ ਲਾਏ ਸੀ ਸ਼ੈੱਡ ਤੇ ਆਪਾਂ?
ਉਦੋਂ ਟੋਟਲ ਲੱਗ ਹੀ ਗਿਆ ਜੀ ਸਾਰਾ ਵਿੱਚ ਹੀ ਲਾ ਕੇ ਸਮਝ ਲਓ 4-4.5 ਲੱਖ ਰੁਪਏ ਲੱਗ ਗਿਆ।
4 4.5 ਲੱਖ ਰੁਪਏ, ਠੀਕ ਹੈ ਜੀ।
ਹਾਂਜੀ ਹਾਂ।
ਤੇ ਉਦੋਂ ਫਿਰ ਬਾਹਰ ਲਿਆ ਕੇ ਤੁਸੀਂ ਗਾਵਾਂ ਹੋਰ ਵਧਾ ਲਈਆਂ ਜੀ?
ਹਾਂਜੀ ਹਾਂ, ਪਹਿਲਾਂ ਸਿਸਟਮ ਮੈਂ ਹੋਰ ਕੀਤਾ ਸੀ, ਜਿਵੇਂ ਪਰਾਂ ਵੱਛੀਆਂ ਖੜੀਆਂ ਨੇ ਚੌਂਤਰਾ, ਉਹ ਉੱਥੇ ਖੁਰਲੀ ਸੀ ਜੀ, ਜਿੱਥੇ ਹੁਣ ਖੁਰਲੀ ਬਣੀ ਹੋਈ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਪਰੇ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਥਾਂ ਪੱਕਾ ਸੀਗਾ, ਆਹ ਸਾਰਾ ਕੱਚਾ ਸੀਗਾ ਜੀ।
ਅੱਛਾ, ਇਹ ਥਾਂ ਕੱਚਾ ਸੀਗਾ ਜੀ, ਜਿਹੜੇ ਆਪਾਂ ਹੁਣ ਪੱਕੇ 'ਚ ਖੜੇ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਇਹ ਕੱਚਾ ਸੀਗਾ।
ਅੱਛਾ, ਉਹ ਜਿੱਥੇ ਖੁਰਨੀ ਬਣੀ ਆ ਜੀ, ਉਧਰ ਪੱਕਾ ਸੀਗਾ ਜੀ, ਹੈਂ?
ਹਾਂਜੀ ਹਾਂ, ਉਹ ਪੈਪਾਂ ਦੇ ਪਰਲੀ ਸਾਈਡ ਖੁਰਲੀ ਸੀ ਜੀ।
ਅੱਛਾ, ਉਧਰ ਖੁਰਨੀ ਸੀ, ਠੀਕ ਹੈ ਜੀ।
ਹਾਂਜੀ ਹਾਂ, ਤੇ ਇੱਥੇ ਆ ਜਿੱਥੇ ਹੁਣ ਖੁਰਲੀ ਬਣੀ ਹੈ, ਇੱਥੇ ਗਾਵਾਂ ਖੜਦੀਆਂ ਸੀ, ਤੇ ਆਹ ਕੱਚਾ ਸੀਗਾ ਜੀ।
ਹਾਂਜੀ, ਇੱਥੇ ਗਾਵਾਂ ਖੜਦੀਆਂ ਜੀ, ਠੀਕ ਹੈ ਜੀ। ਇਹ ਕੱਚਾ ਸੀਗਾ ਜੀ, ਠੀਕ ਹੈ।
ਹਾਂਜੀ ਹਾਂ, ਉਹ ਫਿਰ
ਫਿਰ ਹੁਣ ਤੁਸੀਂ ਸਾਰਾ ਵਿਚਾਲੇ ਕਰ ਲਿਆ ਹੈ।
ਹਾਂਜੀ ਹਾਂ, ਫਿਰ ਇਹ ਤੋਂ ਡੰਗਰ ਡੰਗਰ ਵੱਧ ਗਏ ਜੀ, ਫਿਰ ਖੁਰਲੀ ਵਿਚਾਲੇ ਕਰ ਲਈ ਜੀ।
ਹਾਂਜੀ। ਤੇ ਆਹ ਵੱਛੀਆਂ ਬਾਈ ਜੀ ਆਪਣੀਆਂ ਘਰ ਦੀਆਂ ਚਾਰੇ ਹਨਾ?
ਹਾਂਜੀ, ਉਹ ਜਿਹੜੀ ਗਾਂ ਮਹਿੰਗੀ ਲਈ ਸੀ ਆਪਾਂ 84,000 ਦੀ, ਉਹ ਤਾਂ ਉਹਦੇ ਮਗਰ ਆਈ ਹੋਈ ਹੈ ਜੀ।
ਹਾਂਜੀ। ਅੱਛਾ, ਇਹ ਉਹਦੇ ਮਗਰ ਹੈ ਜੀ, ਠੀਕ ਹੈ।
ਹਾਂ, ਉਹ ਜੈਗੁਆਰ ਦੀ ਬੱਸੀ ਹੈ ਜੀ, ਜੁਪੀਟਰ ਦਾ ਟੀਕਾ ਭਰਿਆ ਉਹਦੇ।
ਠੀਕ ਹੈ ਜੀ। ਹਾਂ, ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂ।
ਤੇ ਮੇਲਾ ਤਾਂ ਨੇੜੇ ਹੀ ਹੈ, ਸੂਣ ਦੇਣਾ ਜੀ?
ਹਾਂਜੀ ਹਾਂ, 2 ਤਰੀਕ ਨੂੰ ਆਪਣਾ 9ਵੇਂ ਮਹੀਨੇ 2 ਤਰੀਕ ਨੂੰ ਦਿਨ ਪੂਰੇ ਨਹੀਂ ਉਹਦੇ।
ਦਿਨ ਪੂਰੇ ਆ, ਠੀਕ ਹੈ ਜੀ।
ਹਾਂਜੀ ਹਾਂ।
ਬਾਈ ਜੀ ਹੁਣ ਤਾਈਂ ਕੀ ਲੱਗਿਆ ਤੁਹਾਨੂੰ ਬਈ ਕਿੰਨੇ ਕ ਮੰਨ ਲਓ ਘਾਟੇ ਜਾਂ ਵਾਧੇ ਚ?
ਹਜੇ ਤੱਕ ਤਾਂ ਕੀ ਕਹਿੰਦੇ ਆ, ਹਜੇ ਤੱਕ ਕੋਈ ਖੱਟਿਆ ਤਾਂ ਹੈ ਨਹੀਂ ਵਿੱਚੋਂ ਹੀ ਹਜੇ ਤਾਂ।
ਹਾਂ, ਚਲੋ ਵੈਸੇ ਵੀ 5 ਸਾਲ ਲੱਗ ਜਾਂਦੇ ਆ ਜੀ ਸਹੀ ਡੇਅਰੀ ਫਾਰਮ ਤਿਆਰ ਹੋਣ ਤੇ, ਸਕਸੈਸ ਹੋਣ ਤੇ 5 ਸਾਲ ਲੱਗ ਜਾਣੇ ਜੀ।
ਹਾਂਜੀ ਹਾਂ।
ਜੇ ਤੁਹਾਡੀਆਂ ਇਹ ਗਾਵਾਂ ਮੰਨ ਕੇ ਚਲੋ ਰਿਪੀਟਰ ਨਾ ਹੁੰਦੀਆਂ ਤਾਂ ਤੁਸੀਂ ਪੂਰੇ ਫਾਇਦੇ ਸੀ, ਕਿਉਂ ਤੁਹਾਡੀਆਂ 4 ਵੱਛੀਆਂ ਤਿਆਰ ਖੜੀਆਂ, ਇੱਕ ਦੋ ਬਾਈ ਜੀ ਦੀਆਂ ਵਹਿੜਾਂ ਵੀ ਤਿਆਰ ਆ ਜੀ ਘਰ ਦੀਆਂ, ਜਿਹੜੀਆਂ ਹੁਣ ਦੁੱਧ ਦੇ ਰਹੀਆਂ।
ਹਾਂਜੀ
ਇਹਦੇ ਵੀ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ ਜੀ, ਠੀਕ ਆ। ਇਹ ਵਹਿੜ ਹੁਣ ਸੂਈ ਵੀ ਹੈ ਬਾਈ ਜੀ?
ਹਾਂਜੀ, ਇਹ ਬਸ ਡਰਾਈ ਕਰ ਰਹੇ ਹਾਂ ਜੀ ਇਹਦੇ।
ਅੱਛਾ, ਡਰਾਈ ਕਰ ਰਹੇ ਆ ਤੁਸੀਂ।
2 ਮਹੀਨੇ ਰਹਿ ਗਏ ਸੂਣ ਚ ਜੀ ਦੁਬਾਰੇ।
ਅੱਛਾ, ਆਹ ਪਾਸਾ ਚੱਕੀ ਬੈਠੀ ਹੈ ਬਾਈ।
ਇਹ ਮੇਰੇ ਮਸਟੈਟਸ ਵੀ ਸਾਰਿਆਂ ਨੂੰ ਆ ਚੁੱਕੀ ਜੀ।
ਅੱਛਾ, ਮਸਟਾਈਟਸ ਵੀ ਆ ਰਹੀ ਹੈ। ਮਸਟਾਈਟਸ ਦਾ ਕਾਰਨ ਆ ਬਾਈ ਜੀ ਤੁਹਾਡੇ ਥਾਂ ਬਹੁਤ ਗਿੱਲਾ ਰਹਿੰਦਾ ਥੱਲੇ।
ਹਾਂਜੀ ਹਾਂ, ਠੀਕ ਹੈ ਜੀ।
ਆ ਇੰਨਾ ਗਿੱਲਾ ਥਾਂ ਨਹੀਂ ਰਹਿਣਾ ਚਾਹੀਦਾਗਾ। ਤੁਸੀਂ ਸ਼ਾਵਰ ਤਾਂ ਹੈ ਨਹੀਂ ਹੈ ਨਾ ਤੁਹਾਡੇ ਕਿ ਹੈਗੇ ਆ ਨਾ?
ਨਹੀਂ, ਇਹ ਲਵਾਏ ਹੋਏ ਨਹੀਂ। ਹਾਂਜੀ, ਉਹ ਚਲਾਉਂਦੇ ਆ, ਇਹ ਤਾਂ ਅਪ੍ਰੈਲ ਮਈ ਚ ਬੰਦ ਕਰਤੇ ਸੀ।
ਅੱਛਾ, ਮਈ ਚ ਬੰਦ ਕਰਤੇ ਸੀ।
ਹੁਣ।
ਇੰਨਾ ਗਿੱਲਾ ਥਾਂ ਨਾ ਰੱਖੋ ਜੀ। ਇੱਕ ਟੌਕਸੀ ਬਾਈਂਡਰ ਜ਼ਰੂਰ ਪਾਓ ਜੇ ਤੁਸੀਂ ਚਾਰ ਪਾਉਣੇ ਆ। ਟੌਕਸੀ ਬਾਈਂਡਰ ਪਾ ਰਹੇ ਆ?
ਹਾਂਜੀ ਹਾਂ, ਉਹ ਵੀ ਫੀਡ ਚ ਪਾ ਰਹੇ ਆ।
ਹਾਂ, ਫਿਰ ਮਸਟਾਈਟਸ ਵਾਲਾ ਜਿਹੜਾ ਕਾਰਨ ਆ ਜਾਂ ਤਾਂ।
ਇਹ ਨਾ ਜੀ, ਉਹ ਕੋਲੇ ਲੱਗੇ ਨਾ ਪਾਣੀ ਮਾਰਦੇ ਮੂੰਹ ਚ, ਜਦੋਂ ਇਹਨੂੰ ਗਰਮੀ ਲੱਗਦੀ ਹੈ ਉਹ ਚ ਪਾਣੀ ਮੂੰਹ ਮਾਰੀ ਜਾਂਦੇ ਨੇ ਜੀ।
ਹਾਂਜੀ।
ਉਹ ਕਰਕੇ ਪਾਣੀ ਡੋਲੀ ਜਾਂਦੇ।
ਅੱਛਾ ਅੱਛਾ, ਉਹਦੇ ਕਰਕੇ ਪਾਣੀ ਡੋਲਦਾ।
ਹਾਂਜੀ ਹਾਂ।
ਫਿਰ ਉਹਦਾ ਹੱਲ ਕਰੋ ਜੀ, ਜਦੋਂ ਇੱਥੇ ਥਾਂ ਗਿੱਲਾ ਰਹਿਣੋਂ ਹਟ ਗਿਆ, ਮਸਟਾਈਟਸ ਨਹੀਂ ਆਊਗੀ।
ਹਾਂਜੀ ਹਾਂਜੀ।
ਟੌਕਸੀ ਬਾਈਂਡਰ ਪਾਈ ਚੱਲੋ, ਠੀਕ ਹੈ।
ਠੀਕ
ਜੇ ਤੁਹਾਨੂੰ ਕੋਈ ਲੱਗਦਾ ਵੀ ਕੋਈ ਫੀਡ ਬਦਲੀ ਨਾ, ਮੰਨ ਲਓ ਤੁਹਾਡੇ ਸਮੱਸਿਆ ਆਈ ਹੈ, ਜਿਹੜੀ ਫੀਡ ਸਹੀ ਸੀਗੀ ਉਹ ਪਾਉਣ ਲੱਗ ਜਾਓ ਜੀ, ਹਨਾ।
ਠੀਕ।
ਜੇ ਮਸਟਾਈਟਸ ਤੇ ਰਿਪੀਟ ਬਰੀਡਿੰਗ ਤਾਂ ਇਹ ਦੋ ਮੇਨ ਚੀਜ਼ਾਂ ਜੀ ਜਿਹੜੀਆਂ ਫਾਰਮ ਨੂੰ ਫੇਲ ਕਰਦੀਆਂ, ਠੀਕ ਹੈ। ਵੈਸੇ ਤੁਸੀਂ ਇੰਨੇ ਫੇਲ ਵੀ ਹੈ ਨਹੀਂ ਕਿ ਤੁਸੀਂ ਚਲੋ ਸੋਚ ਜਾਂਦੇ ਰਹੇ ਆ, ਥੋੜਾ ਜਿਹਾ ਟਾਈਮ ਲੱਗਦਾ ਜੀ।
ਨਹੀਂ ਨਹੀਂ ਮੇਰੇ।
22 ਚ ਸ਼ੁਰੂ ਕੀਤਾ ਤੁਸੀਂ?
ਹਾਂਜੀ ਹਾਂ, ਅਪ੍ਰੈਲ 22 ਸ਼ੁਰੂ ਕੀਤਾ ਜੀ।
22 ਚ, ਹਾਂ, ਮੰਨ ਲਓ 3 ਸਾਲ ਹੋ ਗਏ ਤੁਹਾਨੂੰ।
ਹੁਣ ਜਿਹੜੀ ਤੁਹਾਨੂੰ ਦੱਸਿਆ ਵੀ ਗਾਂ ਮਹਿੰਗੀ ਆਈ ਹੈ ਜੀ, ਇਹ ਇੱਕਦਮ ਮਹੀਨੇ ਬਾਅਦ ਹੀ ਆ ਕੇ ਇਹਦੇ ਦੋ ਥਣ ਖੜ ਗਏ ਸੀ।
ਹਾਂਜੀ ਹਾਂਜੀ। ਅੱਛਾ, ਦੋ ਖੜ ਗਏ ਜੀ, ਠੀਕ ਹੈ ਜੀ।
ਹਾਂਜੀ ਹਾਂ, ਫਿਰ ਉਹਦਾ ਬੱਚਾ ਸੁੱਟ ਗਈ ਜੀ। ਹੁਣ ਜਾਣੀ ਕਿ ਜਦੋਂ ਕਿੱਟ ਲਵਾਈ ਹੈ ਜੀ, ਉਦੋਂ ਬਾਅਦ ਥਣ ਤਾਂ ਚੱਲ ਪਈ, ਪਰ ਦੁੱਧ।
ਹਾਂਜੀ। ਅੱਛਾ, ਥਣ ਚੱਲ ਪਏ, ਪਰ ਦੁੱਧ ਤੇ ਨਹੀਂ ਆਏਗੀ।
ਹਾਂਜੀ ਹਾਂ, ਦੁੱਧ ਤੇ ਨਹੀਂ ਆਈ।
ਚਲੋ ਇਹ ਵੀ ਸਹੀ ਹੋ ਗਿਆ ਵੀ ਥਣ ਚੱਲ ਪਏ, ਕਿ ਹੁਣ ਸੂ ਕੇ ਸਹੀ ਹੋ ਜਾਣਾ ਕੰਮ, ਹਨਾ ਜੀ।
ਹਾਂਜੀ ਹਾਂ। ਹਾਂਜੀ ਹਾਂ, ਥਣ ਤਾਂ ਜਿਵੇਂ ਤਿੰਨਾਂ ਦੇ
ਤੇ ਨਹੀਂ ਤੁਸੀਂ ਬਾਈ ਜੀ ਇਹ ਸਾਰਿਆਂ ਤੋਂ ਮਹਿੰਗੀ 84 ਦੀ ਲਈ ਆ, ਉਦੋਂ ਥੱਲੇ ਹੀ ਗਾਵਾਂ ਲਈਆਂ ਸਾਰੀਆਂ ਤੁਸੀਂ?
ਬਾਕੀ ਸਾਰੇ ਥੱਲੇ ਥੱਲੇ ਨੇ। ਹਾਂਜੀ ਹਾਂ, ਜਿਵੇਂ ਹੁਣ ਆਹ ਸਾਰਾ ਆਹ ਤਾਂ ਮੈਂ ਲਈ ਸੀ ਸਾਰੀ 22,000 ਦੀ ਜੀ, 16 ਲੀਟਰ ਦੁੱਧ ਸੀਗਾ ਤੇ ਦੇਈ ਵੀ ਗਈ ਦੇ 16 ਲੀਟਰ।
ਅੱਛਾ, 22,000 ਦੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਵੱਡੀ ਹੈ ਚਲੋ ਗਾਂ ਉਵੇਂ।
ਹਾਂਜੀ ਹਾਂ, ਤੇ ਜਿਹੜੀ ਆਹ ਲਿਆਂਦੀ ਸਾਰਾ ਪਹਿਲੀ ਗਾਂ ਖਰੀਦੀ ਸੀ ਜਗਰਾਵਾਂ ਦੀ ਮੰਡੀ ਤੋਂ, 56,000 ਦੀ ਲਈ ਸੀ ਇਹ।
ਹਾਂ। ਹਾਂਜੀ ਹਾਂਜੀ ਹਾਂਜੀ। 56,000 ਦੀ ਲਈ ਸੀ, ਠੀਕ ਹੈ ਜੀ।
ਹਾਂਜੀ ਹਾਂ।
ਪਹਿਲਾਂ ਤੁਸੀਂ ਬਾਈ ਜੀ ਡੇਅਰੀ ਦਾ ਕੰਮ ਕਰਦੇ ਆ ਨਾ ਆਪ?
ਹਾਂਜੀ, ਮੇਰਾ ਡੇਅਰੀ ਦਾ ਕੰਮ ਹੈ ਜੀ। ਮੈਂ 2002 ਤੋਂ ਡੇਅਰੀ ਦਾ ਕੰਮ ਕਰ ਰਿਹਾ ਜੀ।
ਠੀਕ ਹੈ। ਅੱਛਾ, 2002 ਤੋਂ। ਤੁਸੀਂ ਇਹ ਕਹਿੰਦੇ ਵੀ 20 ਸਾਲਾਂ ਦੀ ਜਿਹੜੀ ਸਾਰੀ ਕਮਾਈ ਸੀ ਉਹ ਇਹਨਾਂ ਤੇ ਲਾਤੀ?
ਹਾਂਜੀ, ਲੱਗ ਗਈ ਸਾਰੀ ਖਾ ਗਈ।
ਇਹਨਾਂ ਤੇ ਲਾਤੀ, ਠੀਕ ਹੈ। ਤੇ ਹੁਣ ਚਲੋ ਆਪਣੇ ਪਸ਼ੂ ਦਾ ਖੜਿਆ, ਹੁਣ ਦੁੱਧ ਕਿੰਨਾ ਪਾ ਰਹੇ ਆ ਜੀ?
ਦੁੱਧ ਹੁਣ ਮੇਰਾ ਟੋਟਲ 70 ਕੁ ਲੀਟਰ ਹੀ ਹੁੰਦਾ ਜੀ ਦੋਨੇ ਟਾਈਮਾਂ ਦਾ।
ਥੋੜਾ ਦੁੱਧ ਆ ਨਾ ਜੀ ਉਸ ਹਿਸਾਬ ਨਾਲ, ਕਿਉਂ ਫਿਰ ਗਾਵਾਂ ਰਿਪੀਟ ਕਰ ਗਈਆਂ ਨਾ ਜੀ, ਹੁਣ ਜਿਵੇਂ ਸੂਈਆਂ ਨੂੰ ਬਹੁਤ ਟਾਈਮ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ ਥੋੜਾ ਜੀ। ਹਾਂਜੀ ਹਾਂ, ਹੁਣ ਜਦੋਂ ਤਿੰਨ ਸੀਆਂ ਜੀ ਗਾਵਾਂ, ਉਦੋਂ 70 ਲੀਟਰ ਪੈਂਦਾ ਸੀਗਾ ਜਦੋਂ ਲਿਆਂਦੇ, ਹੁਣ ਸਾਰੀਆਂ ਸੱਤਾਂ ਦਾ 70 ਹੈ ਜੀ।
ਹਾਂਜੀ, ਤੇ ਹੁਣ ਸੱਤਾਂ ਦਾ, ਹਾਂ ਸਾਰਾ ਫਿਰ ਤਾਂ ਹੁਣ ਬਚਣ ਬਚਾਉਣ ਨੂੰ ਤਾਂ ਕੁਛ ਹੈ ਨਹੀਂ, ਕਿ ਜਿਹੜਾ ਬਚਦਾ ਉਹ ਵੱਛੀਆਂ 'ਚ ਜਾਂਦਾ ਹਨਾ।
ਹਾਂਜੀ ਹਾਂ।
ਕੇਰਾਂ ਤਾਂ ਹੁਣ ਮੰਨ ਕੇ ਚਲੋ ਤੁਸੀਂ ਵੇਟ ਇਹਦੇ 'ਚ ਹੀ ਆ ਵੀ ਜੇ ਤੁਹਾਡੀਆਂ ਵੱਛੀਆਂ ਸੂੰਦੀਆਂ ਤੇ ਚਲੋ ਆਹ ਗਾਵਾਂ, ਜਿਵੇਂ ਆਹ ਗਾਂ ਵੱਡੀ ਆ ਤੁਹਾਡੀ, ਇਹ ਕੱਢਣ ਵਾਲੀ ਆ ਜੀ, ਜਿਵੇਂ ਪਰਲੀ ਗਾਂ ਤੁਹਾਡੀ ਕੱਢਣ ਵਾਲੀ ਆ, ਆਹ ਗਾਂ ਤੁਹਾਡੀ ਵਿਚਾਲੇ ਵਾਲੀ ਰੱਖਣ ਵਾਲੀ ਆ, ਕਿਉਂ ਹਜੇ ਵਹਿੜ ਆ ਹਨਾ।
ਹਾਂਜੀ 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 ਹਾਂਜੀ
ਇਹ ਦੋ ਗਾਵਾਂ ਕੱਢ ਕੇ ਤੇ ਤੁਸੀਂ ਮੰਨ ਕੇ ਚੱਲੋ ਵੀ ਤੁਹਾਡੀ ਸੈਟਿੰਗ ਜੀ ਹੋ ਜੂਗੀ ਇੱਕ ਵਾਰੀ, ਵੀ ਸਹੀ ਹੋ ਜਾਊਗਾ ਕੰਮ।
ਹਾਂਜੀ
ਪਰ ਐਡੇ ਘਾਟੇ 'ਚ ਵੀ ਹੈ ਨਹੀਂ ਕਿ ਜਿੰਨਾ ਚਲੋ ਬੰਦੇ ਨੂੰ ਹੁੰਦਾ ਹੀ ਹੈ ਜੀ, ਕਿਉਂ ਦੁੱਧ ਘਟ ਗਿਆ ਤੁਹਾਡੇ ਕੋਲੇ, ਇੱਕ ਰਿਪੀਟ ਬਰੀਡਿੰਗ ਦੀ ਮੇਨ ਸਮੱਸਿਆ ਆ ਗਈ ਹਨਾ।
ਹਾਂਜੀ ਹਾਂ, ਰਿਪੀਟ, ਹਾਂਜੀ ਹਾਂ।
ਤੇ ਤੁਸੀਂ ਉਦੋਂ ਸਾਰੇ ਪੈਸੇ ਗਾਵਾਂ ਦੇ ਤੇ ਸ਼ੈੱਡ ਤੇ ਲਾਤਾ ਹੋਊਗਾ 8-9 ਲੱਖ ਰੁਪਈਆ ਹਨਾ?
ਹਾਂਜੀ, ਲੱਗ ਹੀ ਗਿਆ ਹੁਣ ਉਹਨੇ।
ਹਾਂ, ਇੰਨੇ ਪੈਸੇ ਲੱਗ ਕੇ ਫਿਰ ਤੁਸੀਂ 3 ਸਾਲਾਂ 'ਚ, ਕਹਿਣ ਦਾ ਮਤਲਬ ਹੈ ਹਜੇ ਤੱਕ ਵੀ ਆ ਤੁਹਾਡੇ ਕੋਲ 3 ਸਾਲਾਂ 'ਚ ਆ ਦੋਵੇਂ ਵੈੜਾਂ 3 ਸਾਲਾਂ 'ਚ ਹੀ ਤਿਆਰ ਹੋਈਆਂ ਬਾਈ?
ਹਾਂਜੀ ਹਾਂ, ਇਹ ਤਾਂ ਸਮਝ ਲਓ ਜਿਹੜੀ ਗਾਂ ਪਹਿਲਾਂ ਲਈ ਸੀ ਉਹਦੇ ਨਾਲ ਆਈ ਸੀ ਜੀ।
ਅੱਛਾ, ਇਹ ਨਾਲ ਆਈ ਸੀ, ਠੀਕ ਹੈ ਜੀ।
ਹਾਂਜੀ ਹਾਂ, ਤੇ ਹਾਂਜੀ, ਇਹ ਵੀ ਘਰ ਦੀ ਹੈ।
ਤੇ ਇਹ ਘਰ ਦੀ ਹੈ? ਠੀਕ ਹੈ, ਠੀਕ ਹੈ। ਮੰਨ ਲਓ ਮਗਰ ਹੀ ਆਈਆਂ ਸੀ ਕਿ ਆਪਾਂ ਆਪ ਟੀਕੇ?
ਨਹੀਂ ਨਹੀਂ, ਇਹ ਤਾਂ ਉਦੋਂ ਸਾਲ ਬਾਅਦ ਆ, ਜਿਵੇਂ ਉਹ ਜਿਹੜੀ ਨਾਲ ਦੇ ਦੋ ਗਾਵਾਂ ਪਹਿਲਾਂ ਹੀ ਖਰੀਦੀਆਂ ਸੀਆਂ, ਉਹਦਾ ਪਹਿਲੇ ਸੂਏ ਬੱਸਾ ਸੀ ਨਾਲ, ਉਦੋਂ ਅਗਲੇ ਸੂਏ ਬੱਸੀ ਦਿੱਤੀ ਸੀ।
ਹਾਂਜੀ ਹਾਂਜੀ ਹਾਂਜੀ। ਸੋਚ ਕੇ ਤਾਂ ਇਹੀ ਕੀਤਾ ਹੋਊਗਾ ਵੀ ਵੱਡਾ ਕਰਾਂਗੇ ਬਾਈ, ਜਿਵੇਂ ਸ਼ੈੱਡ ਪਾਇਆ ਸੀ ਹਨਾ।
ਐਂ ਸੀ ਜਿਵੇਂ ਬਾਹਰ ਦਾ ਸਿਸਟਮ ਦੇਖ ਰਹੇ ਸੀ ਵੀ ਬੱਚਾ ਹੁਣ ਪਲੱਸ 2 ਚ ਹੈ, ਵੀ ਉਹਨੂੰ ਇਸੇ ਕੰਮ 'ਚ ਪਾਵਾਂਗੇ, ਪਰ ਹੁਣ ਲੱਗਦਾ ਨਹੀਂ ਹੈਗਾ ਵੀ ਜਿਹੜੇ ਹਾਲਾਤ ਬਣੇ ਪਏ ਨੇ।
ਹਾਂਜੀ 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 ਹਾਂਜੀ। ਹੁਣ ਜੀ ਨਹੀਂ ਕਰਦਾ ਨਾ।
ਹਾਂਜੀ ਹਾਂ।
ਨਹੀਂ ਫਿਰ ਹੁਣ ਤੁਸੀਂ ਛੱਡੋਗੇ ਜਾਂ ਵੇਚੋਗੇ ਇਹ? ਮੇਰੇ ਹਿਸਾਬ ਨਾਲ ਤਾਂ ਨਹੀਂ ਛੱਡਣਾ ਚਾਹੀਦਾ ਬਾਈ, ਕਿਉਂ ਹੁਣ ਤਾਂ ਆਪਾਂ ਸਕਸੈਸ ਦੇ ਰਾਹ ਤੇ ਜਾ ਵੜੇ ਹਨਾ।
ਹੁਣ ਹਾਂਜੀ
ਚਾਰ ਵੱਛੀਆਂ ਆਪਣੀਆਂ ਉਹ ਤਿਆਰ ਆ ਤੇ ਦੋ ਵੈੜਾਂ ਆਹ ਤਿਆਰ ਆ, 6 ਤਾਂ ਹੋ ਗਈਆਂ।
ਹਾਂਜੀ,
ਪੰਜ ਗਾਵਾਂ ਲਈਆਂ ਸੀ ਆਪਾਂ ਤੇ ਪੰਜਾਂ ਚੋਂ 6 ਦਾ 6 ਲਈਆਂ ਹੀ, 6 ਹੋ ਗਈਆਂ ਜੀ ਬਸ।
ਛੇ ਲਈਆਂ ਸੀ ਜੀ। ਹਾਂਜੀ
ਜੇ ਤੁਸੀਂ ਆ ਪੰਜੇ ਵੇਚ ਵੀ ਦਿੰਦੇ ਆ ਫਿਰ ਵੀ ਆਪਣਾ ਫਾਰਮ ਖੜਾ ਹੈ ਹਨਾ। ਪਰ ਇੰਨਾ ਵੀ ਉਹਨੇ ਦੀਆਂ ਵਿਕ ਜਾਣ ਜਿੰਨੇ ਦੀਆਂ ਲਈਆਂ ਸੀ, ਫਿਰ ਤੁਹਾਨੂੰ ਘਾਟਾ ਹੈ ਨਹੀਂਗਾ ਕੋਈ ਹਨਾ।
ਹਾਂਜੀ ਹਾਂ, ਇਹ ਤਾਂ ਹੈ। ਹਾਂਜੀ
ਪਰ ਹੁਣ ਤੁਹਾਨੂੰ ਇਹ ਲੱਗਦਾ ਨਾ ਵੀ ਤੁਸੀਂ ਸੰਭਾਈ ਜ਼ਿਆਦੇ ਕਰ ਰਹੇ ਆ, ਦੁੱਧ ਘੱਟ ਹੈ, ਤਾਂ ਕਰਕੇ ਬੰਦਾ ਇੱਥੇ ਆ ਕੇ ਅੱਕ ਜਾਂਦਾ।
ਹਾਂਜੀ
ਮੇਨ ਫਿਰ ਤੁਹਾਨੂੰ ਰਿਪੀਟ ਬਰੀਡਿੰਗ ਨਹੀਂ ਬਾਈ ਇਹ ਕੰਮ ਤੋਂ ਮੇਰੇ ਹਿਸਾਬ ਨਾਲ ਸਾਈਡ ਤੇ ਕੀਤਾ ਹਨਾ।
ਹਾਂਜੀ ਹਾਂ, ਪਹਿਲਾਂ ਵੀ ਦੇਖੋ ਹੁਣ ਡੇਢ ਡੇਢ ਸਾਲ ਬਾਅਦ ਸੂਈਆਂ ਸੀਆਂ, ਤੇ ਉਦੋਂ ਸੂਆ ਇਹੋ ਜਿਹੀ ਰੁੱਤ 'ਚ ਪਈਆਂ, ਆਪਾਂ ਨੂੰ ਡੈਰੀ ਕਰਕੇ ਦੁੱਧ ਦੀ ਲੋੜ ਸੀ ਵੀ ਵਿਕਣਗੀਆਂ ਸਸਤੀ।
ਅੱਛਾ ਜੀ। ਹਾਂ ਹਾਂ ਹਾਂ, ਗਰਮੀ ਚ ਸੂਣੀਆਂ ਤਾਂ ਗਾਵਾਂ ਵੈਸੇ ਹੀ ਮਾੜੀਆਂ ਜੀ।
ਹਾਂ ਹਾਂਜੀ ਹਾਂ, ਤੇ ਹੁਣ ਫੇਰ 2-2 ਸਾਲ ਹੋ ਗਏ ਜੀ।
ਹਾਂ ਹਾਂ, ਤਾਂ ਕਰਕੇ ਹਾਂ ਫੇਰ 2-2 ਸਾਲ ਹੋ ਗਏ ਫਿਰ ਤਾਂ।
ਹਾਂਜੀ
ਹਾਂ, ਫਿਰ ਬੰਦਾ ਇੱਥੇ ਆ ਕੇ ਤਾਂ ਅੱਕ ਹੀ ਜਾਂਦਾ ਜੀ। ਤੇ ਚਲੋ ਵੱਛੀਆਂ ਆਪਦੀਆਂ ਘਰ ਦੀਆਂ ਤਿਆਰ ਆ ਤੁਹਾਡੀਆਂ ਵੀ, ਫਿਰ ਵੀ ਚਲੋ ਕੰਮ ਛੱਡਣ ਵਾਲਾ ਤਾਂ ਹੈ ਨਹੀਂ। ਚਲੋ ਇਹ ਗਾਵਾਂ ਜਿਵੇਂ ਤੁਹਾਨੂੰ ਜ਼ਿਆਦਾ ਖਰਾਬ ਕਰ ਰਹੀਆਂ, ਇਹ ਵੇਚ ਦਿਓ ਜੀ ਹਨਾ, ਕੰਮ ਮੇਨ ਚ।
ਹਾਂਜੀ ਹਾਂਜੀ, ਹਾਂ ਇਹ ਵੇਚ ਕੇ ਫਿਰ।
ਹਾਂ ਵੀ ਚਲੋ ਨਵੀਆਂ ਗਾਵਾਂ ਜਿਵੇਂ ਕੋਈ ਲੈ ਲਈਆਂ ਜਾਂ ਕੋਈ ਵਹਿੜ ਲੈ ਲਈ, ਉਸ ਹਿਸਾਬ ਨਾਲ ਕਰ ਲਓਗੇ ਕੰਮ ਜੀ।
ਹਾਂਜੀ।
ਧੰਨਵਾਦ ਜੀ। ਬਾਈ ਨੇ ਮੰਨ ਕੇ ਚਲੋ 6 ਤੋਂ 7 ਲੱਖ ਰੁਪਈਆ ਲਾਇਆ ਸੀਗਾ ਜੀ। ਡੇਅਰੀ ਫਾਰਮ ਘੱਟੋ ਘੱਟ 5 ਤੋਂ 6 ਸਾਲ ਲੈਂਦਾ ਜੀ ਤੁਹਾਡੇ, ਠੀਕ ਹੈ।
ਪੂਰਾ ਸਕਸੈਸ ਹੋਣ ਤੇ ਜੀ, ਠੀਕ ਹੈ। ਬਾਈ ਉਵੇਂ ਸਕਸੈਸ ਦੇ ਰਾਹ ਤੇ ਤਾਂ ਸੀ, ਸਹੀ ਸੀ ਕੰਮ, ਪਰ ਦੇਖੋ ਜੇ ਹੁਣ ਚਾਰ ਵੱਛੀਆਂ ਉਹ ਖੜੀਆਂ ਬਾਈ ਦੀਆਂ, ਉਹ ਹੁਣ ਇੱਕ ਇੱਕ ਵਾਰੀ ਗਾਵਾਂ ਸੂ ਕੇ ਚਲੋ ਚਾਰੇ ਵੱਛੀਆਂ ਤਾਂ ਆ ਗਈਆਂ ਜੀ, ਉਸ ਤੋਂ ਬਾਅਦ ਦੋ ਦੋ ਤਿੰਨ ਤਿੰਨ ਸਾਲ, ਜਦੋਂ ਦੋ ਦੋ ਸਾਲ ਗਾਵਾਂ ਸੂਈਆਂ ਹੀ ਨਹੀਂ, ਇੱਕ ਤਾਂ ਬੱਚੇ ਦਾ ਵੀ ਘਾਟਾ ਹੋ ਗਿਆ ਜੀ, ਇੱਕ ਦੁੱਧ ਵੀ ਗਿਆ, ਠੀਕ ਹੈ।
ਦੱਸ।
ਫਿਰ ਇੱਥੇ ਹਾਂ ਦੋ ਮਰ ਵੀ ਗਈਆਂ ਹਨਾ ਜੀ।
ਬਾਕੀ ਦੋ ਮਰ ਵੀ ਗਈਆਂ ਜੀ। ਮਾਵਾਂ ਧੀਆਂ ਸੀ, ਹਾਂਜੀ, ਵਧੀਆ।
ਹਾਂ, ਉਹੀ ਹੈ ਨਾ ਜੀ, ਫਿਰ ਤਾਂ ਹੀ ਬੰਦਾ ਘਾਟੇ 'ਚ ਜਾਂਦਾ ਜੀ।
ਹਾਂਜੀ।
ਮੇਨ ਮੰਨ ਲਓ ਜੀ ਵੀ ਜਿਹੜਾ ਫਾਰਮ ਫੇਲ ਹੋਣ ਦੇ ਕਾਰਨ ਹੁੰਦੇ ਆ ਜੀ, ਉਹ ਦੋ ਕਾਰਨ ਹੀ ਆ, ਮਸਟਾਈਟਸ ਤੇ ਰਿਪੀਟ ਬਰੀਡਿੰਗ ਜੀ। ਰਿਪੀਟ ਬਰੀਡਿੰਗ ਵਾਸਤੇ ਤੁਸੀਂ ਤੁਹਾਨੂੰ ਦੱਸਿਆ ਜੀ, ਮਿਨਰਲ ਮਿਕਸਚਰ ਤੇ ਬਾਈਪਾਸ ਫੈਟ ਵਗੈਰਾ ਜ਼ਰੂਰ ਪਾਓ, ਠੀਕ ਆ। ਮਸਟਾਈਟਸ ਵਾਸਤੇ ਤੁਸੀਂ ਪਸ਼ੂ ਥੱਲੇ ਥਾਂ ਗਿੱਲਾ ਨਹੀਂ ਰਹਿਣ ਦੇਣਾ ਤੇ ਟੌਕਸੀ ਬਾਈਂਡਰ ਜੇ ਤੁਸੀਂ ਚਾਰ ਪਾਉਣੇ ਤਾਂ ਜ਼ਰੂਰ ਪਾਓ, ਬੰਦ ਨਾ ਕਰੋ, ਮਿੱਠਾ ਸੋਡਾ ਵਗੈਰਾ ਪਾਈ ਚੱਲੋ ਜੀ, ਠੀਕ ਆ। ਬਾਕੀ ਚਲੋ ਗੱਲਾਂ ਕਿਸਮਤ ਦੀਆਂ ਵੀ ਹੁੰਦੀਆਂ ਜੀ, ਪਰ ਜਿੰਨਾ ਆਪਾਂ ਵਾਹ ਲਾ ਸਕਦੇ ਆ ਆਪਾਂ ਕਰੋ, ਹਨਾ ਜੀ। ਧੰਨਵਾਦ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।